ਵੀ ਇਸੇ ਤਰ੍ਹਾਂ ਠਾਠਾਂ ਮਾਰਦਾ ਇਕੱਠ ਹੋਇਆ ਔਰ ਮੈਂ ਉਸ ਦਿਨ ਇਹ ਗੱਲ ਕਹਿਤੀ ਸੀ ਕਿ ਅੱਜ ਦੇ ਇਸ ਠਾਠਾਂ ਮਾਰਦੇ ਇਕੱਠ ਨੇ ਮੋਹਰ ਲਾਤੀ ਆ ਕਿ ਹਲਕਾ ਮਜੀਠਾ ਤੋਂ ਪਰਾਂ ਪਰਾਂ ਚੱਲ ਜੂ ਸਰ, ਮਜੀਠੇ ਨਹੀਂ ਵੜੂਗਾ ਹੁਣ। ਇਹੋ ਜਿਹਾ ਮਾਹੌਲ ਬਣਾ ਦਾਂਗੇ ਔਰ ਇਹਨਾਂ ਲੋਕਾਂ ਦੇ ਸਿਰ ਤੇ ਬਣਾ ਦਾਂਗੇ। ਸਰ, ਤੁਹਾਡਾ ਜਿੰਨਾ ਧੰਨਵਾਦ ਕਰ ਸਕਾਂ ਓਨਾ ਥੋੜ੍ਹਾ। ਮੈਂ ਜਦੋਂ ਹਲਕਾ ਇੰਚਾਰਜ ਲੱਗਾ, ਮੈਂ ਇਹਨਾਂ ਲੋਕਾਂ ਨੂੰ, ਆਪਣਿਆਂ ਨੂੰ, ਭੈਣ ਭਰਾਵਾਂ ਨੂੰ ਪਿੰਡ ਪਿੰਡ ਜਾ ਕੇ ਦੱਸਿਆ। ਮੈਂ ਸਰ ਨੂੰ ਜਿੱਥੇ ਧੰਨਵਾਦ ਕਰਨ ਵਾਸਤੇ ਗਿਆ ਤੇ ਮੈਨੂੰ ਉਹਨਾਂ ਨੇ ਕੋਲ ਬਿਠਾ ਕੇ ਗੱਲ ਕਹੀ ਸੀ ਕਿ ਤੈਨੂੰ ਤੇਰੇ ਹਲਕੇ ਵਾਸਤੇ ਕਿਹੜੇ ਕੰਮ ਚਾਹੀਦੇ ਨੇ? ਤੇ ਸਰ, ਸਾਡੀਆਂ ਇੱਥੇ 10 ਸਾਲ ਤੋਂ ਸੜਕਾਂ ਦਾ ਬੜਾ ਮਾੜਾ ਹਾਲ ਸੀ, ਕਿਉਂਕਿ ਪਿਛਲੇ 5 ਸਾਲ ਕਾਂਗਰਸ ਦੇ ਉਹ ਚਾਚੇ ਭਤੀਏ ਦੇ ਸੀ ਸਰ, ਚਾਚੇ ਭਤੀਏ ਦੇ। ਭਤੀਆ ਚਾਹੁੰਦਾ ਸੀ ਇੱਥੇ ਡਿਵੈਲਪਮੈਂਟ ਨਾ ਹੋਵੇ, ਕਾਂਗਰਸ ਖੜ੍ਹੀ ਨਾ ਹੋਵੇ ਤੇ ਮੈਂ ਫੇਰ ਇੱਥੋਂ ਜਿੱਤ ਕੇ ਚੱਲ ਜਾਂ। ਪਰ ਸਰ, ਰੱਬ ਬੜਾ ਬੇਅੰਤ ਆ, ਉਸ ਗੁਰੂ ਨੇ ਕਿਰਪਾ ਕੀਤੀ, ਇਹ ਸਮਾਂ ਆਉਣਾ ਸੀ ਤੇ ਜਿਸ ਦਿਨ ਮੈਂ ਤੁਹਾਡੇ ਕੋਲ ਸੜਕਾਂ ਲੈ ਕੇ ਗਿਆ, ਮੈਂ ਸਰ ਜਦੋਂ ਤੁਹਾਡੇ ਦਫ਼ਤਰੋਂ ਨਿਕਲਿਆ, ਮੈਂ ਗਦਗਦ ਹੋ ਗਿਆ ਔਰ ਮੈਂ ਇਹਨਾਂ ਲੋਕਾਂ ਨੂੰ ਕੱਲੇ ਕੱਲੇ ਨੂੰ ਫੋਨ ਮਾਰ ਕੇ ਦੱਸਿਆ, ਮੈਂ ਮਿੱਤਰੋ, ਜਿਹੜੀ ਜਿਹੜੀ ਤੁਸੀਂ ਮੈਨੂੰ ਸੜਕ ਲਿਖਾਈ ਸੀ।